ਤੇ ਜਿਹੜਾ ਮਾਲਵੇ ਡੋਮੀਨੇਟ ਕਰਦਾ ਆਮ ਤੌਰ ਤੇ ਉਹੀ ਜਿਹੜਾ ਹੈਗਾ ਉਹ ਪੰਜਾਬ ਵਿੱਚ ਜਿਹੜੀ ਸਿਆਸੀ ਪਾਰਟੀ ਜਾਂ ਸਰਕਾਰ ਚਲਾਉਂਦਾ ਹੈਗਾ। ਉਹ ਆਪਾਂ ਪਿਛਲੇ ਲੰਮੇ ਸਮੇਂ ਤੋਂ ਵੇਖ ਰਹੇ ਹਾਂ, ਭਾਵੇਂ ਉਹ ਭਗਵੰਤ ਮਾਨ ਆ, ਭਾਵੇਂ ਉਹ ਸੁਖਬੀਰ ਬਾਦਲ ਹੈਗਾ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਸੀ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਸੀ। ਮਾਲਵੇ ਦੀ ਪੋਲਿਟਿਕਸ ਇਹ ਨਹੀਂ ਪ੍ਰਭਾਵ ਜਾਣ ਦਿੰਦੀ ਕਿ ਮੈਂ ਮਾਲਵੇ ਦਾ ਜਰਨੈਲ ਹਾਂ, ਜਿਵੇਂ ਉਹ ਬਿਕਰਮ ਸਿੰਘ, ਮੈਂ ਮਾਝੇ ਮਾਝੇ ਦਾ ਜਰਨੈਲ ਹਾਂ, ਤਾਂ ਤੁਸੀਂ ਕਦੀ ਇਹ ਨਹੀਂ ਸੁਣਿਆ ਹੋਣਾ ਕਿ ਮੈਂ ਮਾਲਵੇ ਦਾ ਜਰਨੈਲ ਹਾਂ ਜਾਂ ਕਿਵੇਂ ਹੈ। ਬਟ ਉਹ ਜਰਨੈਲ ਸਾਰੇ ਪੰਜਾਬ ਦੇ ਆ, ਵਾਇਆ ਉਹ ਮਾਲਵਾ ਜਾਂਦੇ ਹੈਗੇ ਆ। ਪਰ ਜੋ ਕੱਲ੍ਹ ਦਿੱਲੀ ਮੀਟਿੰਗ ਹੋਈ, ਉਸ ਤੋਂ ਬਾਅਦ ਇਹ ਲੱਗਦਾ ਕਿ ਪੰਜਾਬ ਕਾਂਗਰਸ ਵਿੱਚ ਬਹੁਤ ਵੱਡੇ ਪੱਧਰ ਤੇ ਫੇਰ ਬਦਲ ਜਿਹੜੀ ਹੋਣ ਜਾ ਰਹੀ ਹੈਗੀ ਹੈ, ਕਿਉਂਕਿ ਇਸ ਮੀਟਿੰਗ ਦੇ ਵਿੱਚ ਇਹ ਮੁੱਦਾ ਵੀ ਉੱਠਿਆ ਹੈਗਾ ਕਿ ਜਿਹੜੇ ਕਾਂਗਰਸੀ ਲੀਡਰ ਵਰਕਰ ਜਿਹੜੇ ਹੈਗੇ ਪੰਜਾਬ 'ਚ ਕੰਮ ਕਰ ਰਹੇ ਹੈਗੇ ਆ ਜਾਂ ਜਿਨ੍ਹਾਂ ਨੂੰ ਸਟੇਟ ਗੌਰਮੈਂਟ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈਗਾ, ਰਾਜਾ ਵੜਿੰਗ ਜਾਂ ਮਤਲਬ ਕੁਛ ਹੋਰ ਲੀਡਰ ਉਹਨਾਂ ਦੇ ਬਚਾਅ ਲਈ ਜਾਂ ਉਹਨਾਂ ਦੇ ਪੱਖ 'ਚ ਅੱਗੇ ਨਹੀਂ ਆਏ। ਇਹ ਚਰਨਜੀਤ ਚੰਨੀ ਆ, ਪ੍ਰਗਟ ਸਿੰਘ ਪ੍ਰਗਟ ਸਿੰਘ ਹੈਗੇ ਆ, ਪ੍ਰਤਾਪ ਸਿੰਘ ਬਾਜਵਾ ਹੈਗੇ ਆ, ਸੁੱਖੀ ਰੰਧਾਵਾ ਜਾਂ ਰਾਣਾ ਗੁਰਜੀਤ ਆ, ਇਹ ਸਾਰੇ ਮਤਲਬ ਇੱਕ ਪਾਸੇ ਚੱਲ ਰਹੇ। ਕੁਸ਼ਲਦੀਪ ਸਿੰਘ ਢਿਲੋੱ ਨਾਲ ਵੀ ਡਿਵੈਲਪਮੈਂਟ ਹੋਈ ਉਸ ਤੋਂ ਬਾਅਦ, ਤੇ ਰਾਜਾ ਵੜਿੰਗ ਪੂਰੇ ਪੰਜਾਬ 'ਚ ਜਿਹੜਾ ਇੱਕ ਤਰ੍ਹਾਂ ਨਾਲ ਉਹ ਇਕੱਲਾ ਪੈ ਗਿਆ ਹੈਗਾ। ਸੇਮ ਟਾਈਮ ਰਾਜਾ ਵੜਿੰਗ ਵੀ ਜਿਹੜਾ ਹੈਗਾ ਉਹ ਇੱਥੇ ਡੋਮੀਨੇਟ ਕਰਨਾ ਚਾਹੁੰਦਾ, ਹਾਲਾਂਕਿ ਉਹਦਾ ਪ੍ਰਭਾਵ ਆਪਾਂ ਹੁਣ ਇਹ ਨਹੀਂ ਮੰਨਦੇ ਕਿ ਉਹਦਾ ਜੱਟ ਵੋਟ ਤੇ ਜਾਂ ਕਿਸਾਨੀ ਵੋਟ ਤੇ ਕਿੰਨਾ ਕੁ ਪ੍ਰਭਾਵ ਹੈਗਾ, ਕਿਉਂਕਿ ਪਿੱਛੇ ਜੋ ਆਪਦੀ ਜਿਹੜੀ ਇਲੈਕਸ਼ਨ ਆ ਉਹ ਬੁਰੀ ਤਰ੍ਹਾਂ ਹਾਰ ਗਏ ਹੈਗੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਤੇ Faridkot ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿਲੋੱ ਨੂੰ ਪ੍ਰਦੇਸ਼ ਕਾਂਗਰਸ ਵੱਲੋਂ ਇੱਕ ਨੋਟਿਸ ਜਾਰੀ ਹੋਣ ਤੋਂ ਬਾਅਦ ਸਾਰੀ ਦੀ ਸਾਰੀ ਪ੍ਰਦੇਸ਼ ਕਾਂਗਰਸ ਕੁਸ਼ਲਦੀਪ ਸਿੰਘ ਢਿਲੋੱ ਦੇ ਹੱਕ ਵਿੱਚ ਖੜ ਗਈ ਹੈ। ਇੱਥੋਂ ਤੱਕ ਕਿ ਸਾਰੀ ਕਾਂਗਰਸ ਇਕੱਠੀ ਹੋ ਕੇ ਪੰਜਾਬ ਕਾਂਗਰਸ ਦੇ ਜਿਹੜੇ ਇੰਚਾਰਜ ਲਾਏ ਗਏ ਆ, ਜਿਨ੍ਹਾਂ ਨੇ ਨੋਟਿਸ ਕੱਢਿਆ ਸੀ ਭੁਪੇਸ਼ ਬਘੇਲ, ਉਹਨਾਂ ਕੋਲ ਪਹੁੰਚ ਗਏ ਆ। ਉਸ ਦੇ ਵਿੱਚ ਰਾਜਾ ਵੜਿੰਗ ਤੋਂ ਇਲਾਵਾ ਸਾਰੇ ਹੀ ਆਗੂ ਸੀਗੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਭਾਰਤ ਭੂਸ਼ਣ ਆਸ਼ੂ ਹੋਵੇ, ਰਾਣਾ ਗੁਰਜੀਤ ਹੋਵੇ, ਪ੍ਰਗਟ ਸਿੰਘ ਹੋਵੇ ਤੇ ਜਾਂ ਫਿਰ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਵੱਡੇ ਅਹੁਦੇਦਾਰ ਆ, ਮੀਤ ਪ੍ਰਧਾਨ ਹੋਣ, ਸਾਰੇ ਦੇ ਸਾਰੇ ਉਹ ਸਾਰੇ ਸ਼ਾਮਲ ਸੀ ਤੇ ਉਹਨਾਂ ਨੇ ਪਾਰਟੀ ਇੰਚਾਰਜ ਨੂੰ ਸਾਰੀ ਕਹਾਣੀ ਦੱਸੀ ਤੇ ਨਾਲ ਦੀ ਨਾਲ ਮੰਗ ਕੀਤੀ ਕਿ ਇਹ ਦਿੱਤਾ ਗਿਆ ਨੋਟਿਸ ਵਾਪਸ ਲਿਆ ਜਾਵੇ। ਉਹਨਾਂ ਦੱਸਿਆ ਕਿ ਕੁਸ਼ਲਦੀਪ ਸਿੰਘ ਢਿਲੋੱ ਨੇ ਜਿਹੜੀ ਗੱਲ ਕੀਤੀ ਆ ਉਹ ਸਿਰਫ ਲੋਕਾਂ ਦੀ ਗੱਲ ਕੀਤੀ ਆ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਉਣੀ ਆ ਤੇ ਜੋ ਲੋਕ ਚਾਹੁੰਦੇ ਆ, ਲੋਕਾਂ ਦੀ ਗੱਲ ਉਹਨਾਂ ਨੇ ਕੀਤੀ ਆ ਤੇ ਉਹ ਕੀਤਾ ਜਾਵੇ ਤਾਂ ਕਿ ਸਰਕਾਰ ਆ ਸਕੇ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੀ ਆ ਸਾਰਾ ਅਸਲ ਮਾਮਲਾ ਤੇ ਇਸ ਦੇ ਅੰਦਰ ਪਿੱਛੇ ਇਸ ਦੇ ਕਿਹੜੀ ਕਹਾਣੀ ਘੁੰਮ ਰਹੀ ਆ, ਕਿਉਂ ਕੁਸ਼ਲਦੀਪ ਸਿੰਘ ਢਿਲੋੱ ਨੂੰ ਉਹ ਨੋਟਿਸ ਜਾਰੀ ਕੀਤਾ ਗਿਆ ਹੈ।
ਇੱਕ ਹਫ਼ਤਾ ਪਹਿਲਾਂ ਕੁਸ਼ਲਦੀਪ ਸਿੰਘ ਢਿਲੋੱ ਦੀ ਇੱਕ ਨਿਊਜ਼ ਚੈਨਲ ਤੇ ਇੱਕ ਇੰਟਰਵਿਊ ਚੱਲੀ ਸੀ, ਜਿਹਦੇ 'ਚ ਉਹਨੇ ਕਾਂਗਰਸ ਪ੍ਰਤੀ ਕੁਝ ਜਿਹੜੀਆਂ ਹੈਗੀਆਂ ਚਿੰਤਾਵਾਂ ਜ਼ਾਹਰ ਕੀਤੀਆਂ ਸੀ ਕਿ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਾ ਤੇ ਮਤਲਬ ਦੁਬਾਰਾ ਸਰਕਾਰ 'ਚ ਕਿਵੇਂ ਆਉਣਾ ਹੈਗਾ ਜਾਂ ਇਕਮੁੱਠਤਾ ਕਿਵੇਂ ਕਰਨੀ ਹੈ। ਉਹਦੇ ਬਾਰੇ ਉਹਨਾਂ ਨੂੰ ਇੱਕ ਜਿਹੜਾ ਪਾਰਟੀ ਵੱਲੋਂ ਅਨੁਸ਼ਾਸਨਹੀਨਤਾ ਦਾ ਨੋਟਿਸ ਜਾਰੀ ਕੀਤਾ ਗਿਆ ਸੀ।
ਉਸ ਤੋਂ ਬਾਅਦ ਜਿਹੜਾ ਕਾਂਗਰਸ ਦਾ ਜਿਹੜਾ ਹੈਗਾ ਜਿਹੜਾ ਇੱਕ ਤਰ੍ਹਾਂ ਦਾ ਵਿਵਾਦ ਆ, ਉਹ ਤਿੱਖਾ ਹੋ ਗਿਆ। ਪਤਾ ਲੱਗਾ ਕਿ ਦਿੱਲੀ ਦੇ ਵਿੱਚ ਜਿਹੜੇ ਕਾਰਜਕਾਰੀ ਪ੍ਰਧਾਨ ਆ ਅਤੇ ਜਿਹੜੇ ਬਾਕੀ ਕਾਂਗਰਸ ਲੀਡਰ ਹੈਗੇ ਆ, ਜਿਹੜੇ ਮੀਤ ਪ੍ਰਧਾਨ ਵਗੈਰਾ, ਸਾਰੇ ਉੱਥੇ ਭੂਪੇਸ਼ ਬਘੇਲ ਨੂੰ ਮਿਲੇ, ਜਿਹੜਾ ਉਹ ਪੰਜਾਬ ਦਾ ਇੰਚਾਰਜ ਹੈਗਾ। ਔਰ ਲਗਭਗ ਸਾਰੀ ਕਾਂਗਰਸ ਇਹ ਇੱਕ ਮੁੱਠ ਹੋ ਗਈ ਹੈ, ਇੱਕ ਪਾਸੇ ਹੋ ਗਈ ਹੈ ਅਤੇ ਰਾਜਾ ਵੜਿੰਗ ਇਕੱਲਾ ਇੱਕ ਪਾਸੇ ਹੈਗਾ। ਜਿਹੜੇ ਚਰਨਜੀਤ ਚੰਨੀ ਆ, ਪ੍ਰਗਟ ਸਿੰਘ ਪ੍ਰਗਟ ਸਿੰਘ ਹੈਗੇ ਆ, ਪ੍ਰਤਾਪ ਸਿੰਘ ਬਾਜਵਾ ਹੈਗੇ ਆ, ਸੁੱਖੀ ਰੰਧਾਵਾ ਜਾਂ ਰਾਣਾ ਗੁਰਜੀਤ ਆ, ਇਹ ਸਾਰੇ ਮਤਲਬ ਇੱਕ ਪਾਸੇ ਚੱਲ ਰਹੇ, ਕੁਸ਼ਲਦੀਪ ਸਿੰਘ ਢਿਲੋੱ ਨਾਲ ਵੀ ਡਿਵੈਲਪਮੈਂਟ ਹੋਈ ਉਸ ਤੋਂ ਬਾਅਦ, ਅਤੇ ਰਾਜਾ ਵੜਿੰਗ ਪੂਰੇ ਪੰਜਾਬ 'ਚ ਜਿਹੜਾ ਇੱਕ ਤਰ੍ਹਾਂ ਨਾਲ ਉਹ ਇਕੱਲਾ ਪੈ ਗਿਆ ਹੈਗਾ। ਔਰ ਦਿਲਚਸਪ ਗੱਲ ਇਹ ਹੈ ਕਿ ਇਹ ਪਤਾ ਲੱਗਿਆ ਰਾਜਾ ਵੜਿੰਗ ਅੱਜ ਜਿਹੜਾ ਲੁਧਿਆਣਾ ਵੈਸਟ ਤੋਂ ਉਮੀਦਵਾਰ ਹੈਗੇ ਆਸ਼ੂ ਮਿੱਤਲ ਦੇ ਘਰੇ ਵੀ ਗਿਆ, ਪਰ ਉਹ ਉਹਨਾਂ ਨੂੰ ਮਿਲਿਆ ਤੱਕ ਨਹੀਂ ਅਤੇ ਉਹਨਾਂ ਨੇ ਉਹਨਾਂ ਨੂੰ ਘਰੋਂ ਜਾਣ ਲਈ ਵੀ ਇੱਕ ਤਰੀਕੇ ਨਾਲ ਤਰੀਕੇ ਨਾਲ ਕਹਿ ਤਾ ਹੈਗਾ। ਤਾਂ ਉਹਦੇ 'ਚ ਜਿਹੜਾ ਪਾਰਟੀ ਕੋਲੇ ਪੱਖ ਰੱਖਿਆ ਗਿਆ ਉਹ ਇਹੀ ਹੈ ਕਿ ਜਿਹੜਾ ਇੰਟਰਵਿਊ ਸੀ ਕੁਸ਼ਲ ਸਿੰਘ ਢਿਲੋੱ ਦੀ, ਉਹਦੇ ਵਿੱਚ ਪਾਰਟੀ ਬਾਰੇ, ਪਾਰਟੀ ਦੀਆਂ ਨੀਤੀਆਂ ਬਾਰੇ ਜਾਂ ਇਹਦੀ ਜਿਹੜੀ ਰਣਨੀਤੀ ਬਾਰੇ ਕੁਛ ਨਹੀਂ ਕਿਹਾ ਗਿਆ ਸੀ, ਬਲਕਿ ਉਹਨਾਂ ਨੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੁਝ ਸੁਝਾਅ ਦਿੱਤੇ ਸੀ ਅਤੇ ਉਹਨਾਂ ਸੁਝਾਵਾਂ ਨੂੰ ਹੀ ਅਨੁਸ਼ਾਸਨਹੀਨਤਾ ਮੰਨਿਆ ਗਿਆ, ਜਿਸ ਤੋਂ ਬਾਅਦ ਇਹ ਪੈਦਾ ਹੋਇਆ ਵਿਵਾਦ। ਪਿਛਲੇ ਦਿਨਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਰਾਜਾ ਵੜਿੰਗ ਨੂੰ ਨਹੀਂ ਬਦਲਿਆ ਜਾ ਰਿਹਾ ਹੈਗਾ, ਜਦੋਂ ਰਾਣਾ ਗੁਰਜੀਤ ਨੇ ਇਹ ਮੁੱਦਾ ਚੁੱਕਿਆ ਸੀ। ਪਰ ਜੋ ਕੱਲ੍ਹ ਦਿੱਲੀ ਮੀਟਿੰਗ ਹੋਈ, ਉਸ ਤੋਂ ਬਾਅਦ ਇਹ ਲੱਗਦਾ ਕਿ ਪੰਜਾਬ ਕਾਂਗਰਸ ਵਿੱਚ ਬਹੁਤ ਵੱਡੇ ਪੱਧਰ 'ਤੇ ਫੇਰ ਬਦਲ ਜਿਹੜੀ ਹੋਣ ਜਾ ਰਹੀ ਹੈਗੀ ਹੈ, ਕਿਉਂਕਿ ਇਸ ਮੀਟਿੰਗ ਦੇ ਵਿੱਚ ਇਹ ਮੁੱਦਾ ਵੀ ਉੱਠਿਆ ਹੈਗਾ ਕਿ ਜਿਹੜੇ ਕਾਂਗਰਸੀ ਲੀਡਰ ਵਰਕਰ ਜਿਹੜੇ ਹੈਗੇ ਪੰਜਾਬ 'ਚ ਕੰਮ ਕਰ ਰਹੇ ਹੈਗੇ ਆ ਜਾਂ ਜਿਨ੍ਹਾਂ ਨੂੰ ਸਟੇਟ ਗੌਰਮੈਂਟ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈਗਾ, ਰਾਜਾ ਵੜਿੰਗ ਜਾਂ ਮਤਲਬ ਕੁਛ ਹੋਰ ਲੀਡਰ ਉਹਨਾਂ ਦੇ ਬਚਾਅ ਲਈ ਜਾਂ ਉਹਨਾਂ ਦੇ ਪੱਖ 'ਚ ਅੱਗੇ ਨਹੀਂ ਆਏ, ਤਾਂ ਇਹਦਾ ਮਤਲਬ ਇੱਕ ਤਰ੍ਹਾਂ ਉਹ ਜਿਹੜੇ ਹੈਗੇ ਸਰਕਾਰ ਦੇ ਪੱਖ 'ਚ ਭੁਗਤੇ ਹੈ। ਤਾਂ ਰਾਜਾ ਵੜਿੰਗ ਲਈ ਆਉਣ ਵਾਲਾ ਦਿਨ ਬਹੁਤ ਚੁਣੌਤੀਪੂਰਨ ਹੋਣੇ ਹੈ, ਕਿਉਂਕਿ ਜਿਮਨੀ ਚੋਣ ਸਿਰ 'ਤੇ ਹੈਗੀ ਹੈ। ਕਾਂਗਰਸ ਉਹਨੂੰ ਪ੍ਰਧਾਨ ਮੰਨਣ ਲਈ ਤਿਆਰ ਨਹੀਂ ਹੈਗਾ, ਜਿਹੜਾ ਪ੍ਰਧਾਨ ਹੈਗਾ ਉਹ ਆਪਦੇ ਲੀਡਰਾਂ ਨੂੰ ਲੀਡਰ ਮੰਨਣ ਲਈ ਤਿਆਰ ਨਹੀਂ ਗਾ। ਅਤੇ ਇਸ ਜਿਹੜਾ ਸੰਵੇਦਨਸ਼ੀਲ ਮੌਕੇ 'ਤੇ ਜਿਹੜਾ ਨੋਟਿਸ ਦਿੱਤਾ ਗਿਆ ਹੈਗਾ, ਉਹ ਮਤਲਬ ਜਿਹੜਾ ਹੈਗਾ ਰਾਜਾ ਵੜਿੰਗ ਲਈ ਆਉਣ ਵਾਲੇ ਦਿਨਾਂ 'ਚ ਹੋਰ ਵੱਡੀਆਂ ਸਮੱਸਿਆਵਾਂ ਲੈ ਕੇ ਆ ਸਕਦਾ।
ਇਹ ਸਾਰੇ ਕਾਸੇ ਪਿੱਛੇ ਲੱਗਦਾ ਕੀ ਹੈ, ਕਾਰਨ ਕੀ ਹੈ?
ਹਲ ਸਾਹਿਬ, ਆਪਾਂ ਇੱਕ ਤਾਂ ਜਿਹੜਾ ਆਪਾਂ ਪੂਰਾ ਐਨਾਲਿਸਿਸ ਕਰ ਰਹੇ ਤਾਂ ਵੇਖਦੇ ਹਾਂ ਕਿ ਕੁਸ਼ਲਦੀਪ ਸਿੰਘ ਢਿਲੋੱ ਪੰਜਾਬ ਵਿੱਚ ਜਾਂ ਜਿਹੜੇ ਮਾਲਵੇ ਦੇ ਜਿਹੜੀ ਸਭ ਤੋਂ ਵੱਡੀ ਬੈਲਟ ਹੈਗੀ ਹੈ, ਉਹਦੇ ਵਿੱਚ ਉਹ ਡੋਮੀਨੇਟ ਲੀਡਰ ਹੈਗਾ, ਕੋਈ ਰੌਲਾ ਨਹੀਂ ਹੈਗਾ। ਉਹ ਜਾਟ ਮਹਾਂਸਭਾ ਦੇ ਪ੍ਰਧਾਨ ਰਹੇ ਹੈਗੇ ਆ ਅਤੇ ਉੱਨੀ ਸੌ ਸਤਾਨਵੇਂ ਤੋਂ ਜਿਹੜਾ ਹੈਗੇ ਉਹ ਪੋਲੀਟਿਕਸ ਦੇ ਵਿੱਚ ਹੈਗੇ ਆ। ਉਹਨਾਂ ਨੇ ਟੌਪ ਦੇ ਲੀਡਰਾਂ ਨਾਲ ਕੰਮ ਕਰਕੇ ਵੇਖ ਲਿਆ ਹੈਗਾ, ਭਾਵੇਂ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਸੀ, ਭਾਵੇਂ ਮਨਪ੍ਰੀਤ ਸੀ, ਉਹਨਾਂ ਸਾਰਿਆਂ ਨਾਲ ਕੰਮ ਕੀਤਾ ਹੈਗਾ। ਤਾਂ ਉਹ ਇੱਕ ਜੱਟ ਵੋਟ ਨੂੰ ਪ੍ਰਭਾਵਿਤ ਕਰਦੇ ਹੈਗੇ, ਉਹਦਾ ਚੰਗਾ ਇਸ ਇਲਾਕੇ 'ਚ ਜਿਹੜਾ ਮਤਲਬ ਹੈਗਾ ਪ੍ਰਭਾਵ ਵੀ ਹੈਗਾ। ਸੇਮ ਟਾਈਮ ਰਾਜਾ ਵੜਿੰਗ ਵੀ ਜਿਹੜਾ ਹੈਗਾ ਉਹ ਇੱਥੇ ਡੋਮੀਨੇਟ ਕਰਨਾ ਚਾਹੁੰਦਾ, ਹਾਲਾਂਕਿ ਉਹਦਾ ਪ੍ਰਭਾਵ ਆਪਾਂ ਹੁਣ ਇਹ ਨਹੀਂ ਮੰਨਦੇ ਕਿ ਉਹਦਾ ਜੱਟ ਵੋਟ 'ਤੇ ਜਾਂ ਕਿਸਾਨੀ ਵੋਟ 'ਤੇ ਕਿੰਨਾ ਕੁ ਪ੍ਰਭਾਵ ਹੈਗਾ, ਕਿਉਂਕਿ ਪਿੱਛੇ ਜੋ ਆਪਦੀ ਜਿਹੜੀ ਇਲੈਕਸ਼ਨ ਆ ਉਹ ਬੁਰੀ ਤਰ੍ਹਾਂ ਹਾਰ ਗਏ ਹੈਗੇ ਆ। ਰਾਜਾ ਵੜਿੰਗ ਅਸਲ 'ਚ ਡੋਮੀਨੇਟ ਕਰਨ ਲਈ ਜਿਹੜਾ ਹੈਗਾ, ਇੱਕ ਹੋਰ ਲੀਡਰ ਵੀ ਸੀ ਜਿਹੜਾ ਇੱਥੇ ਇਸ ਮਾਮਲੇ ਵਿੱਚ ਡੋਮੀਨੇਟ ਕਰਨਾ ਚਾਹੁੰਦਾ ਸੀ, ਪਰ ਉਹ ਜਿਹੜਾ ਹੈਗਾ ਉਹ ਦੂਜੀ ਵਾਰੀ ਇਲੈਕਸ਼ਨ ਹਾਰ ਗਿਆ ਹੈਗਾ ਗੁਰੂ ਹਰਸਹਾਏ ਤੋਂ। ਤਾਂ ਮੈਨੂੰ ਇਹ ਲੱਗਦਾ ਕਿ ਰਾਜਾ ਵੜਿੰਗ ਨੂੰ ਇਹ ਲੱਗਦਾ ਸੀ ਸ਼ਾਇਦ ਕਿ ਮੈਂ ਪਾਰਟੀ ਪ੍ਰਧਾਨ ਦਾ ਜਿਹੜਾ ਰੁਤਬਾ ਵਰਤ ਕੇ ਕਿ ਮੈਂ ਜਿਹੜਾ ਹੈਗਾ ਪੂਰੇ ਮਾਲਵੇ 'ਚ ਡੋਮੀਨੇਟ ਕਰੂੰਗਾ, ਤੇ ਜਿਹੜਾ ਮਾਲਵੇ ਡੋਮੀਨੇਟ ਕਰਦਾ ਆਮ ਤੌਰ ਤੇ ਉਹੀ ਜਿਹੜਾ ਹੈਗਾ ਉਹ ਪੰਜਾਬ ਵਿੱਚ ਜਿਹੜੀ ਸਿਆਸੀ ਪਾਰਟੀ ਜਾਂ ਸਰਕਾਰ ਚਲਾਉਂਦਾ ਹੈਗਾ। ਉਹ ਆਪਾਂ ਪਿਛਲੇ ਲੰਮੇ ਸਮੇਂ ਤੋਂ ਵੇਖ ਰਹੇ ਹਾਂ, ਭਾਵੇਂ ਉਹ ਭਗਵੰਤ ਮਾਨ ਆ, ਭਾਵੇਂ ਉਹ ਸੁਖਬੀਰ ਬਾਦਲ ਹੈਗਾ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਸੀ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਸੀ, ਭਾਵੇਂ ਕਿੱਕੀ ਢਿਲੋਂ ਹੈਗਾ, ਮਨਤਾਰ ਸਿੰਘ ਬਾਦਲ। ਜਿਹੜੇ ਮਾਲਵੇ 'ਚ ਜਿਹੜੀ ਹੈਗੀ ਪੋਲੀਟਿਕਸ ਉਹੀ ਸਾਰੇ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਪ੍ਰਭਾਵਿਤ ਕਰਦੀ ਹੈਗੀ ਹੈ, ਕਿਉਂਕਿ ਮਾਲਵੇ ਦੀ ਪੋਲੀਟਿਕਸ ਇਹ ਨਹੀਂ ਪ੍ਰਭਾਵ ਜਾਣ ਦਿੰਦੀ ਕਿ ਮੈਂ ਮਾਲਵੇ ਦਾ ਜਰਨੈਲ ਹਾਂ, ਜਿਵੇਂ ਉਹ ਬਿਕਰਮ ਸਿੰਘ ਮੈਂ ਮਾਝੇ ਮਾਝੇ ਦਾ ਜਰਨੈਲ ਹਾਂ, ਤਾਂ ਤੁਸੀਂ ਕਦੀ ਇਹ ਨਹੀਂ ਸੁਣਿਆ ਹੋਣਾ ਕਿ ਮੈਂ ਮਾਲਵੇ ਦਾ ਜਰਨੈਲ ਹਾਂ ਜਾਂ ਕਿਵੇਂ ਹੈ। ਬਟ ਉਹ ਜਰਨੈਲ ਸਾਰੇ ਪੰਜਾਬ ਦੇ ਹੈ, ਵਾਇਆ ਉਹ ਮਾਲਵਾ ਜਾਂਦੇ ਹੈਗੇ ਆ। ਰਾਜੇ ਵੜਿੰਗ ਦੀ ਇੱਛਾ ਸ਼ਾਇਦ ਇਹ ਪੂਰੀ ਨਾ ਹੋਵੇ, ਉਹ ਉਸ ਤਰ੍ਹਾਂ ਦੀ ਆਪਦੀ ਸ਼ਖਸੀਅਤ ਨੂੰ ਡਿਵੈਲਪ ਨਹੀਂ ਕਰ ਸਕਿਆ ਕਿ ਪੂਰੇ ਮਾਲਵੇ 'ਚ ਉਹਦੀ ਐਕਸੈਪਟੈਂਸ ਹੋਵੇ। ਹਾਂ, ਜੇ ਉਹ ਨੌਜਵਾਨ ਹੈਗਾ ਸੀ, ਜਿਵੇਂ ਉਹਨੇ ਕੰਮ ਕੀਤਾ ਜਾਂ ਲੱਗਦਾ ਸੀ ਵੀ ਸ਼ਾਇਦ ਕਿਸੇ ਲੈਵਲ 'ਤੇ ਪਾਰਟੀ 'ਤੇ ਭਰੋਸਾ ਕਰੂਗੀ, ਪਰ ਜਿੱਡੀ ਵੱਡੀ ਬਗਾਵਤ ਹੋਈ ਹੈ, ਮਤਲਬ ਆਪਦੀ ਡੋਮੀਨੇਸ਼ਨ ਬਣਾਉਂਦੇ ਬਣਾਉਂਦੇ ਜਿਹੜਾ ਮਾੜਾ ਮੋਟ ਸੀ ਉਹਦਾ ਵੀ ਉਹਦਾ ਨੁਕਸਾਨ ਕਰਾ ਬੈਠੇ। ਤੇ ਜਿਹੜਾ ਮਾਲਵੇ ਡੋਮੀਨੇਟ ਕਰਦਾ ਆਮ ਤੌਰ 'ਤੇ।